ਬਾਬਾ ਜੀ, ਤੁਸੀਂ ਬਹੁਤ ਗਿਆਨ ਪ੍ਰਾਪਤ ਹੈ ਤੁਹਾਨੂੰ ਪੂਰੇ ਧਰਮਾਂ ਦਾ, ਵੇਦਾਂ ਦਾ, ਮੁਸਲਿਮ ਦਾ, ਸਿੱਖਾਂ ਦਾ, ਤੇ ਇਹ ਸਾਨੂੰ ਇਹ ਗਾਈਡ ਕਰੋ ਕਿ ਸਾਡੇ ਜੋ ਹਾਲਾਤ ਨੇ ਅੱਜ ਕੱਲ੍ਹ, ਸਾਰੇ ਵਿਦਵਾਨ ਹੋਣ ਦੇ ਬਾਵਜੂਦ, ਪੜ੍ਹੇ ਲਿਖੇ ਬੰਦੇ ਹੋਣ ਦੇ ਬਾਵਜੂਦ, ਜੋ ਬੈਂਕਰਪਸੀ, ਦਿਵਾਲੀਆਪਨ ਜਿਹੜਾ ਪੋਲਿਟਿਕਸ ਤੇ ਰਿਲੀਜਨ ਚ ਆਇਆ, ਉਹਦਾ ਕੀ ਇਲਾਜ ਹੈ?
ਦੇਖੋ, ਇਲਾਜ ਤਾਂ ਕਿਸੇ ਵੀ ਬਿਮਾਰੀ ਦਾ ਬਾਅਦ ਚ ਹੁੰਦਾ, ਪਹਿਲਾਂ ਬਿਮਾਰੀ ਡਾਇਗਨੋਜ਼ ਹੁੰਦੀ ਹੈ, ਬਿਮਾਰੀ ਹੈ ਕੀ। ਤਾਂ Gurbani ਹੀ ਗਾਈਡ ਕਰਦੀ ਹੈ। ਮੈਂ Gurbani ਤੋਂ ਹੀ ਸਾਰੇ ਗਿਆਨ ਲੈ ਲਿਆ, ਨਾ ਮੈਂ ਵੇਦ ਪੜ੍ਹੇ ਨੇ, ਨਾ ਮੈਂ ਕੁਰਾਨ ਪੜ੍ਹੀ ਹੈ। ਇਹਦੇ ਵਿੱਚ ਸਭ ਕੁਝ ਹੈ, Gurbani ਦੇ ਵਿੱਚ ਹੀ ਸਾਨੂੰ ਦੇ ਦਿੱਤਾ, ਕੱਲੀ ਦੇ ਵਿੱਚ ਹੀ ਸਾਰਾ ਗਿਆਨ। ਤਾਂ ਉਹ ਕਹਿੰਦੇ ਨੇ ਪਰਮੇਸ਼ਰ ਤੋਂ ਭੁੱਲਿਆਂ ਵਿਆਪਣ ਸਭੇ ਰੋਗ। ਜਦ ਅਸੀਂ ਪਰਮੇਸ਼ਰ ਨੂੰ ਭੁੱਲ ਜਾਂਦੇ ਹਾਂ ਨਾ, ਫਿਰ ਆਹ ਰੋਗ ਜਿਹੜੇ ਨੇ ਹੁਣ ਸਾਨੂੰ ਬਿਮਾਰੀਆਂ ਛਿੜੀਆਂ ਹੋਈਆਂ ਨੇ। ਰੋਗ ਕੀ ਨੇ? ਆ ਜਿਹੜੇ ਸਾਡੇ ਔਗਣ ਨੇ ਇਹੀ ਰੋਗ ਨੇ। ਮਾਨਸਿਕ ਰੋਗ ਔਗਣ ਹੁੰਦੇ ਨੇ। ਹਉਮੈ ਦੀਰਘ ਰੋਗ ਹੈ, ਹਉਮੈ ਸਾਰਿਆਂ ਦੀ ਮਾਂ ਹੈ, ਹਉਮੈ ਭਰਮ ਚੋਂ ਪੈਦਾ ਹੁੰਦੀ ਹੈ। ਲੋਭ ਵੱਡਾ ਹੈ। Gurbani ਕਹਿੰਦੇ ਲੋਭੀ ਕਾ ਵਸਾਹ ਨਾ ਕੀਜੈ ਜੇ ਕਾ ਪਰ ਵਸਾਏ। ਪਰ ਸਾਡੇ ਗੁਰਦੁਆਰੇ ਲੋਭ ਦਾ ਹੀ ਪ੍ਰਚਾਰ ਹੁੰਦਾ, ਇੱਛਾ ਪੂਰੀਆਂ ਕਰੋ, ਇਹ ਕਰੋ, ਉਹ ਕਰੋ। ਇਸ ਕਰਕੇ ਕਮਜ਼ੋਰੀ ਇਹ ਰਹੀ ਆਦਮੀ ਦੀ ਕਿ ਧਰਮ ਉਹ ਤੋਂ ਦੁਨੀਆ ਛਡਾਉਂਦਾ, ਦੁਨੀਆ ਦਾ ਮੋਹ ਛਡਾਉਂਦਾ, ਮਾਇਆ ਛਡਾਉਂਦਾ, ਜਿਹੜਾ ਅਸਲੀ ਧਰਮ ਹੈ। ਮਾਇਆ ਅਸੀਂ ਛੱਡਣਾ ਨਹੀਂ ਚਾਹੁੰਦੇ। ਮਾਇਆ ਛੱਡਣ ਦਾ ਮਤਲਬ ਸਰੀਰ ਵੀ ਛੱਡ ਦੇਣਾ ਚਾਹੁੰਦੇ, ਸਰੀਰ ਦਾ ਮੋਹ ਛੱਡ ਦੇਣਾ। ਹੁਣ ਉਹਨਾਂ ਨੇ ਇਹ ਕਹਿ ਦਿੱਤਾ ਵੀ ਮਾਇਆ ਤਾਂ ਨਹੀਂ ਛੱਡ ਹੁੰਦੀ, ਅਸੀਂ ਐਸਾ ਧਰਮ ਹੀ ਛੱਡਿਆ ਜਿਹੜਾ ਸਾਤੋਂ ਸਭ ਕੁਝ ਛਡਾਉਂਦਾ। ਇਹਨਾਂ ਨੇ ਧਰਮ ਹੀ ਛੱਡਤਾ। ਧਰਮ ਆਪਣੇ ਮਤਲਬ ਦਾ ਧਰਮ, ਜਿੰਨਾ ਕੁ ਸਾਨੂੰ ਸੂਟ ਕਰਦਾ ਧਰਮ, ਓਨਾ ਕੁ ਰੱਖ ਲਿਆ। ਧਰਮ ਹੈ ਰਹਿਤ, Gurbani ਹੈ ਰਹਿਤ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ ਹੈ। Guru ਕਹਿੰਦਾ ਮੈਨੂੰ ਸਿੱਖ ਨਾਲ ਨਹੀਂ ਪਿਆਰ। ਜੇ ਉਹਦੇ ਕੋਲ ਰਹਿਤ ਹੈ, ਉਹਦੀ ਰਹਿਤ ਨਾਲ ਪਿਆਰ ਹੈ, ਨਾ ਕਿ ਉਹਦੇ ਸਰੀਰ ਨਾਲ ਪਿਆਰ ਹੈ ਮੈਨੂੰ। ਉਹ ਰਹਿਤ ਛੱਡ ਕੇ ਅਸੀਂ ਨਾਲ ਮਰਿਆਦਾ ਲਾ ਲਈ। ਮਰਿਆਦਾ ਚ ਆ ਗਿਆ ਨਿਤਨੇਮ। ਨਿਤਨੇਮ ਕਰੋ ਜੀ, ਪੰਜ ਬਾਣੀਆਂ ਪੜ੍ਹੋ ਜੀ। ਹੁਣ ਰਹਿਤ ਕੀ ਹੈ? ਰਹਿਤ ਹੈ ਸਾਸ ਸਾਸ ਸਿਮਰੋ ਗੋਬਿੰਦ, ਇਹ ਰਹਿਤ ਹੈ। ਇੱਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ, ਇਹ ਤਾਂ ਸੀ ਰਹਿਤ। ਮਰਿਆਦਾ ਵੀ ਸਵੇਰੇ ਸਵੇਰੇ ਪੰਜ ਬਾਣੀਆਂ ਪੜ੍ਹ ਲਓ, ਬਾਕੀ ਠੀਕ ਹੈ, ਛੁੱਟੀ। ਧਰਮ ਤੋਂ ਥੱਲੇ ਡੇਗਤਾ।
ਇਹ ਸਾਨੂੰ ਜਿੰਨਾ ਪੁਜਾਰੀਵਾਦ ਹੈ, ਧਰਮ ਤੋਂ ਥੱਲੇ ਡੇਗਦਾ। ਸਾਨੂੰ ਉਹ ਚੰਗਾ ਲੱਗਦਾ ਵੀ ਇਹ ਤਾਂ ਸਾਨੂੰ ਤਾਂ ਛੁੱਟੀ ਮਿਲ ਗਈ ਬਹੁਤ ਚੀਜ਼ਾਂ ਤੋਂ। ਇਹੀ ਖਤਰਨਾਕ ਸੀ। Gurbani ਤੋਂ ਅਸੀਂ ਥੱਲੇ ਆ ਗਏ, ਪਰਮੇਸ਼ਰ ਤੋਂ ਭੁੱਲਿਆ ਵਿਆਪਣ ਸਭੇ ਰੋਗ। ਜਿਹੜਾ ਲੋਭ ਹੈ, ਸਵਾਰਥ ਹੈ, ਸਵਾਰਥ ਤਾਂ ਧਰਮ ਨੂੰ ਰਹਿਣ ਨਹੀਂ ਦਿੰਦਾ, ਸਵਾਰਥ ਤਾਂ ਇਕੱਠ ਘਰ 'ਚ ਨਹੀਂ ਰਹਿਣ ਦਿੰਦਾ। ਘਰ ਦੇ ਵਿੱਚ ਸਵਾਰਥ ਆ ਜਾਏ, ਸਕੇ ਭਾਈ ਅੱਡੋ ਅੱਡੀ ਹੋ ਜਾਂਦੇ ਨੇ। ਸਵਾਰਥ ਇੱਕ ਐਸੀ ਚੀਜ਼ ਹੈ ਜਿਹੜਾ ਇੱਕ ਦੇ ਦੋ ਕਰ ਦਿੰਦਾ ਹੈ। ਸਾਡੀ ਯੂਨਿਟੀ ਕਿਵੇਂ ਬਣਾਈ ਸੀ, ਸੰਗਤ ਕਿਵੇਂ ਬਣਦੀ ਹੈ ਗੁਰ ਸੰਗਤ? ਸਵਾਰਥ ਦੇ ਤਿਆਗ ਬਿਨਾਂ ਸੰਗਤ ਜੁੜੇ ਨਹੀਂ ਸਕਦੀ, ਇਕੱਠੀ ਹੋ ਹੀ ਨਹੀਂ ਸਕਦੀ। ਹੁਣ ਸਾਡੇ ਜਿਹੜੀ ਸੰਗਤ ਬਣਦੀ ਹੈ, ਕੋਈ ਵੀ ਸਿਆਸੀ ਪਾਰਟੀ ਬਣਦੀ ਹੈ, ਉਹਦਾ ਆਧਾਰ ਹੀ ਸਿਆਸਤ ਹੈ। ਅਕਾਲੀ ਦਲ ਦਾ ਆਧਾਰ ਹੀ ਸਿਆਸਤ ਹੈ। ਜਿੱਥੇ ਸਿਆਸਤ ਹੋਊ ਉੱਥੇ ਇਲੈਕਸ਼ਨ ਹੋਊ, ਸਵਾਰਥ ਹੋਊ ਉੱਥੇ ਇਲੈਕਸ਼ਨ ਹੋਊ। ਗੁਰੂ ਘਰ 'ਚ ਇਲੈਕਸ਼ਨ ਵਾਸਤੇ ਕੋਈ ਜਗ੍ਹਾ ਨਹੀਂ। ਜੇ ਇਲੈਕਸ਼ਨ ਦਾ Guru Nanak ਦੇ ਬਾਅਦ ਸ੍ਰੀ ਚੰਦ Guru ਬਣਦਾ, ਉਹਨਾਂ ਨੇ ਸ੍ਰੀ ਚੰਦ ਨਹੀਂ ਬਣਾਇਆ, ਲਹਿਣੇ ਨੂੰ Guru ਬਣਾਇਆ ਵੀ ਇਹ ਹੈ ਮੇਰੀ ਜਗ੍ਹਾ। ਕਿਉਂਕਿ ਸ੍ਰੀ ਚੰਦ ਨੇ ਵਿਚਾਰਧਾਰਾ ਹੋਰ ਸੀ। ਸ੍ਰੀ ਚੰਦ ਉਦੋਂ ਹੀ ਵਿਚਾਰਧਾਰਾ ਡੋਬ ਦਿੰਦਾ ਜੇ ਉਹਨੂੰ ਬਣਾਉਂਦਾ। ਤੇ ਉਹਨਾਂ ਨੂੰ ਵਿਚਾਰਧਾਰਾ ਦੀ ਲੋੜ ਸੀ ਵੀ ਇਹ ਵਿਚਾਰਧਾਰਾ ਕਹਾਂ ਚੱਲੇ। ਉਹ ਕਿਹਨੇ ਚਲਾਈ? ਉਹ ਲਹਿਣੇ ਨੇ ਚਲਾਈ। ਅੰਗਦ ਬਣੇ Guru ਅੰਗਦ। ਅੰਗਦ ਤਾਂ ਵੈਸੇ ਕਿਹਾ ਹੀ ਹੈ, ਨੌ ਅਸਲ ਨਾਂ ਅੰਗਦ ਨਹੀਂ ਹੈ, ਅਸਲ ਨਾਂ ਲਹਿਣੇ ਤੋਂ ਬਾਅਦ Nanak ਹੀ ਹੈ। ਉਹ Nanak ਲਿਖਦੇ ਨੇ ਆਪਣੇ ਆਪ ਨੂੰ, ਦੂਆ Nanak, ਤੀਆ Nanak. ਅੰਗਦ ਕਿਤੇ ਇੱਕ ਦੋ ਥਾਂ ਆਇਆ ਹੋਇਆ ਅੰਗਦ, ਉਹ ਵੀ ਦਸਮ ਪਾਤਸ਼ਾਹ ਨੇ ਲਿਖਿਆ ਲਿਖਿਆ ਅੰਗਦ। Nanak ਅੰਗਦ ਕੋ ਵਪਤਰਾ, ਧਰਮ ਪ੍ਰਚੁਰ ਇਸ ਜਗ ਮੈਂ ਕਰਾ। Gurbani 'ਚ ਉਹਨਾਂ ਨੇ ਆਪਣੇ ਆਪ ਨੂੰ ਅੰਗਦ ਕਿਤੇ ਨਹੀਂ ਕਿਹਾ। ਗੱਲ ਵਿਚਾਰਧਾਰਾ ਦੀ ਸੀ। ਵਿਚਾਰਧਾਰਾ ਦੇ ਵਿੱਚ ਸਵਾਰਥ ਵਾਸਤੇ ਕੋਈ ਜਗ੍ਹਾ ਨਹੀਂ Sikhi 'ਚ। ਜਿੱਥੇ ਸਵਾਰਥ ਆ ਵੜਿਆ, ਇਕੱਠ ਰਹਿ ਨਹੀਂ ਸਕਦਾ। ਜਦੋਂ ਹਿੰਦੁਸਤਾਨ ਦੇ ਉੱਤੇ ਕਬਜ਼ਾ ਆਉਂਦੇ ਰਹੇ ਨੇ ਮੁਸਲਮਾਨ, ਜਿਹੜਾ ਵੀ ਨਵਾਂ ਧਰਮ ਬਣਨਾ ਹੁੰਦਾ ਉਹ ਸਵਾਰਥ ਉਹ ਤਿਆਗ ਕੇ ਜਾਂ ਸਵਾਰਥ ਬਹੁਤ ਹੱਦ ਤੱਕ ਤਿਆਗ ਕੇ ਐਂ ਕਹਿ ਲਓ, ਇਕੱਠ ਹੁੰਦਾ ਹੁੰਦਾ ਉਹਨਾਂ ਦਾ। ਉਹ ਦੂਜਿਆਂ ਤੇ ਹਾਵੀ ਹੋ ਜਾਂਦੇ ਸਵਾਰਥੀਆਂ ਤੇ। ਇਵੇਂ ਜਦੋਂ ਸੰਗਤ ਇੱਕ ਬਣੀ, ਸਵਾਰਥ ਨਿਸਵਾਰਥ ਹੋ ਕੇ ਇਕੱਠ ਹੋਇਆ, ਉਹਨਾਂ ਨੇ ਉਹ ਧਾੜਵੀਆਂ ਦਾ ਮੂੰਹ ਬੰਦ ਕਰਤਾ। ਉਹ ਕਾਬਲ ਫੇਰ ਜਿੱਤ ਲਿਆ, ਕਾਬਲ ਤੇ ਰਾਜ ਕਰ ਲਿਆ, ਜਿਹੜਾ ਕਾਬਲ ਸਾਨੂੰ ਸਾਡੇ ਤੇ ਰਾਜ ਕਰਦਾ ਸੀ। ਉਹ ਤੇ ਕਰਾਮਾਤ ਕੀ ਸੀ? ਕਰਾਮਾਤ ਸੀ ਸੰਗਤ ਇਕੱਠੀ, ਸਵਾਰਥ ਦਾ ਤਿਆਗ। ਜਦ ਤੋਂ ਸਵਾਰਥ ਆ ਗਿਆ, ਹੁਣ ਫੇਰ ਉਹੀ ਹਾਲ ਹੈ।
ਜਿੱਥੇ ਸਵਾਰਥ ਹੁੰਦਾ ਉੱਥੇ ਧਰਮ ਨਹੀਂ ਹੁੰਦਾ, ਪਰਮਾਰਥ ਨਹੀਂ ਹੁੰਦਾ। ਇਹ ਦੋ ਸਿਰੇ ਨੇ ਧਰਮ ਦੇ। ਜਿਵੇਂ ਇੱਕ ਲਾਠੀ ਹੁੰਦੀ ਹੈ ਨਾ ਆਪਣੀ, ਉਹਦੇ ਦੋ ਸਿਰੇ ਹੁੰਦੇ ਨੇ, ਇੱਕ ਸਵਾਰਥ ਹੈ, ਇੱਕ ਸਿਰਾ ਪਰਮਾਰਥ ਹੈ। ਪਰਮਾਰਥ ਹੈ ਸਭ ਕੁਝ ਤਿਆਗ ਦੇਣਾ, ਸਭ ਕੁਝ ਨਿਛਾਵਰ ਕਰ ਦੇਣਾ ਧਰਮ ਦੇ ਉੱਤੇ, ਕੀਤਾ ਹੀ ਹੈ ਸਾਰਿਆਂ ਨੇ ਜਿਨ੍ਹਾਂ ਦੇ ਆਪਾਂ ਨਾਂ ਲੈਂਦੇ ਹਾਂ। ਬਲੀਦਾਨ ਦੇ ਦੇਣਾ ਧਰਮ ਵਾਸਤੇ, ਉਹ ਪਰਮਾਰਥ ਹੈ, ਉਹ ਧਰਮੀ ਆਦਮੀ ਹੈ। ਧਰਮ ਮੰਗਦਾ ਤਨ ਮਨ ਧਨ ਸਭ ਸੌਂਪ ਗੁਰ ਕੋ, ਫਿਰ ਵੀ ਨਹੀਂ ਕਹਿੰਦੇ ਮਿਲਦਾ। ਤਨ ਮਨ ਧਨ ਦਿੱਤੇ ਤੇ ਵੀ ਨਹੀਂ ਮਿਲਦਾ ਕੁਛ। ਤਨ ਮਨ ਧਨ ਦਿੱਤੇ ਤੇ ਵੀ ਉਹ ਚੀਜ਼ ਨਹੀਂ ਮਿਲਦੀ ਜਿਹੜੀ ਅਸਲੀ ਹੈ। ਤਨ, Guru ਅਮਰਦਾਸ ਜੀ ਕਹਿੰਦੇ ਨੇ, ਤਨ ਮਨ ਧਨ ਸਭ ਸੌਂਪੀ ਗੁਰ ਕੋ, ਫਿਰ ਹੁਕਮ ਮੰਨਿਆ ਪਾਈਐ। ਜੇ ਹੁਕਮ ਨਹੀਂ ਨਾ ਮੰਨਦਾ ਫਿਰ ਵੀ ਨਹੀਂ ਪ੍ਰਾਪਤੀ। ਸਾਡੇ ਤਨ ਮਨ ਧਨ ਦੀ ਗੱਲ ਕਰਦੇ, ਹੁਕਮ ਫਿਰ ਛੱਡਿਆ ਹੋਇਆ, ਹੁਕਮ ਦੀ ਗੱਲ ਨਹੀਂ ਕਰਦਾ। Gurbani ਨੂੰ ਮੰਨੇ ਤੇ ਬਿਨਾਂ ਮਸਲਾ ਹੱਲ ਨਹੀਂ ਹੋਣਾ। ਵੀਸ ਬਿਸਵੇ ਗੁਰ ਕਾ ਮਨ ਮਾਨੈ, ਨੜਿਨਵੇਂ ਪੁਆਇੰਟ ਨੌਂ ਵੀ ਜੋ ਅਸੀਂ ਮੰਨ ਲਈਏ ਨਾ, ਤਾਂ ਵੀ ਉਹ ਗੱਲ ਨਹੀਂ ਬਣਦੀ। ਸੈਂਟ ਪਰਸੈਂਟ ਮੰਨਣੀ ਪਊ Gurbani, ਫਿਰ ਉਹ ਅਵਸਥਾ ਪ੍ਰਾਪਤ ਹੋਊ ਜੋ Guru Nanak ਵਾਲੀ ਹੈ। ਫਿਰ ਉਹੀ ਅਵਸਥਾ ਪ੍ਰਾਪਤ ਉਹ ਹੋ ਜੂਗੀ, ਫਿਰ ਨਹੀਂ ਉਦੋਂ ਘੱਟ ਅਵਸਥਾ ਪ੍ਰਾਪਤ ਹੋਊਗੀ। ਜਿਨ੍ਹਾਂ ਨੇ ਤਨ ਮਨ ਧਨ ਦੇ ਕੇ ਹੁਕਮ ਮੰਨਿਆ, ਉਹ ਭਾਈ ਮਨੀ ਸਿੰਘ ਵਰਗੇ ਪੰਜ ਪਿਆਰੇ ਹੋਏ, ਖੋਪਰੀਆਂ ਲਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚੀਰੇ ਗਏ। ਉਹ ਅਵਸਥਾ ਸ਼ਹੀਦ ਦੀ ਅਵਸਥਾ ਹੈ। ਉਹ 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 ਨਿਸਵਾਰਥ ਜ਼ਰੂਰ ਤੇ, ਪਰ ਹੁਕਮ ਬੁੱਝ ਨਹੀਂ ਹੋਇਆ ਉਹਨਾਂ ਤੇ। ਕੋਈ ਨਹੀਂ, ਅਗਲੇ ਜਨਮ 'ਚ ਹੁਣ ਪੈਦਾ ਹੋਏ ਹੋਏ ਨੇ ਬਥੇਰੇ ਉਹਨਾਂ 'ਚੋਂ, ਖਬਰ ਨਹੀਂ ਤੁਹਾਡੇ 'ਚੋਂ ਕਿਹੜਾ ਕਿਹੜਾ ਕੀ ਹੈ, ਬਾਅਦ ਚ ਲੱਗ ਜੂ ਪਤਾ। ਇਹ ਗੱਲ ਹੈ, ਧਰਮ ਇੱਕ ਐਸਾ ਵਿਸ਼ਾ ਹੈ, ਇਹ ਧਰਮ ਕਿਸੇ ਧਰਮ 'ਚ ਨਹੀਂ ਹੈ। ਦੁਨੀਆ ਦੇ ਜਿੰਨੇ ਧਰਮ ਨੇ ਨਾ, ਪਿਓਰਟੀ ਕਿਸੇ ਧਰਮ 'ਚ ਵੀ ਨਹੀਂ ਹੈ ਜੋ Gurbani ਕਹਿੰਦੀ, ਉਹ ਤੇ ਖਰਾ ਕੋਈ ਵੀ ਨਹੀਂ ਉਤਰਿਆ ਹੋਇਆ। ਜਿੰਨੇ ਪਿਛਲੀਆਂ ਮੱਤਾਂ ਨੇ, ਧਰਮ ਤਾਂ ਕੋਈ ਵੀ ਨਹੀਂ, ਵੈਸੇ ਮੱਤਾਂ ਨੇ ਉਹ। ਸਿੱਖ ਵੀ ਮੱਤ ਹੈ, ਸਿੱਖ ਧਰਮ ਨਹੀਂ ਹੈ, ਯਾਦ ਰੱਖਿਓ ਇਸ ਗੱਲ ਨੂੰ। ਸਿੱਖ ਕੋਈ ਧਰਮ ਨਹੀਂ, ਇਹ ਮੱਤਾਂ ਨੇ। ਸਿੱਖ ਮੱਤ ਸਭ ਬੁੱਧ ਤੁਮਾਰੀ। Gurbani ਜਿਹਨੂੰ ਮੱਤ ਮੰਨਿਆ ਹੋਇਆ, ਧਰਮ ਨਹੀਂ ਮੰਨਿਆ ਹੋਇਆ ਸਿੱਖ, ਧਰਮ ਵੇਦ ਮੰਨਿਆ ਹੋਇਆ। ਬਹੁਤ ਜ਼ਰੂਰੀ ਗੱਲ ਹੈ, ਇੰਪੋਰਟੈਂਟ ਗੱਲ ਸੀ। ਲਾਵਾਂ ਸਭ ਦੀਆਂ ਹੋਈਆਂ ਨੇ, ਜਿਹਦਾ ਵਿਆਹ ਹੋਇਆ ਹੋਊ, ਤਕਰੀਬਨ ਸਾਰੇ ਆਪਣੇ ਉਹੋ ਜਿਹੇ ਹੀ ਨੇ, ਕੋਈ ਐਸਾ ਆਦਮੀ ਨਹੀਂ ਜਿਹਦਾ ਵਿਆਹ ਨਾ ਹੋਇਆ ਹੋਵੇ ਇੱਥੇ ਜਿਹੜੇ ਬੈਠੇ ਨੇ। ਤੁਸੀਂ ਸੁਣਿਆ ਸੀ ਲਾਮ ਦੇ ਵਿੱਚ, ਪਰ ਸੁਣੀ ਹੁੰਦੀ ਤਾਂ ਧਿਆਨ ਖਬਰ ਸੁਣਾਉਣੇ ਵਾਲੇ ਦਾ ਧਿਆਨ ਨਹੀਂ ਸੀ, ਸੁਣਨ ਵਾਲਾ ਵਿਚਾਰਾ ਕੀ ਕਰੇ। ਬਹੁਤ ਇੰਪੋਰਟੈਂਟ ਗੱਲ ਪਹਿਲੀ ਲਾਮ ਦੇ ਵਿੱਚ ਹੀ ਆਈ ਸੀ।
ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲ ਰਾਮ ਜੀਓ। ਪ੍ਰਵਿਰਤੀ ਕਰਮ ਆ ਜਿਹੜੀ ਕੁਦਰਤ ਹੈ ਨਾ, ਇਹਦੇ ਅਨੁਸਾਰ ਚੱਲਣਾ, ਪਰ ਪ੍ਰਕਿਰਤੀ ਦੇ ਅਨੁਸਾਰ ਚੱਲਣਾ, ਆਪਣੀ ਮਰਜ਼ੀ ਨਹੀਂ ਕਰਨੀ, ਨਾ ਕੁੜੀ ਨੇ ਨਾ ਮੁੰਡੇ ਨੇ। ਜਦ ਆਪਣੀ ਮਰਜ਼ੀ ਕਰੋਗੇ ਲੜਾਈ ਹੈ। Gurbani ਦੇ ਲੜ ਦੋਹਾਂ ਨੇ ਲੱਗਣਾ, ਕੋਈ ਝਗੜਾ ਹੀ ਨਹੀਂ। ਝਗੜਾ ਇਹ ਸੀ ਵੀ Guru ਦੇ ਲੜ ਲੱਗਣਾ ਦੋਹਾਂ ਨੇ, ਨਾ ਤੁਸੀਂ ਆਪਣੀ ਮਰਜ਼ੀ ਕਰਨੀ ਹੈ ਨਾ ਉਹਨੇ ਕਰਨੀ। ਰਾਈਟ ਵੇ ਕੀ ਹੈ? ਜਾਂ ਰਾਈਟ ਵੇ ਤੇ ਦੋਨੋਂ ਰਹਾਂਗੇ, ਝਗੜਾ ਹੈ ਹੀ ਨਹੀਂ। ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲ ਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ। ਦੱਸੋ ਕੀ ਹੈ ਬਾਣੀ? ਬ੍ਰਹਮਾ, ਬ੍ਰਹਮਾ ਨੇ ਵੇਦ ਬਣਾਇਆ ਨਾ, ਉਹਨੂੰ ਦ੍ਰਿੜ ਕਰੋ, ਪਾਪ ਤੇ ਜਾਇਆ ਬਲ ਰਾਮ ਜੀਓ। ਇਹੀ ਧਰਮ ਹੈ। ਕਹਿੰਦੇ ਪਿੱਛੇ ਲੈ ਗਏ, ਸਮੁੰਦਰ ਨੂੰ ਜੋੜਿਆ ਸਾਨੂੰ। ਸਮੁੰਦਰ ਕੀ ਹੈ? ਸਮੁੰਦਰ ਤੋਂ ਸਭ ਦਰਿਆ ਪੈਦਾ ਹੋਏ ਨੇ। ਅਸੀਂ ਕੀ ਕਹਿੰਦੇ ਹਾਂ? ਸਾਰੇ ਦਰਿਆ ਸਮੁੰਦਰ ਵੱਲ ਨੂੰ ਲੈ ਕੇ ਜਾਂਦੇ ਨੇ। ਉਹ ਭਲਿਓ ਲੋਕੋ, ਸਮੁੰਦਰ ਦੀ ਗੱਲ ਕਰੋ, ਫਿਰ ਦਰਿਆ ਦੀ ਗੱਲ ਕਾਹਦੇ ਕਰਦੇ ਹੋ? ਦਰਿਆਵਾਂ ਦਾ ਥੋੜਾ ਝਗੜਾ ਪਾਇਆ ਅਸੀਂ, ਆਪਣੇ ਦਰਿਆ ਦਾ ਪਾਣੀ ਹਰਿਆਣੇ ਨੂੰ ਨਹੀਂ ਦੇਣਾ, ਰਾਜਸਥਾਨ ਨੂੰ ਸਾਡਾ ਪਾਣੀ ਕਿਉਂ ਜਾਂਦਾ? ਉਹ ਦਰਿਆ ਦਾ ਝਗੜੇ ਦੀ ਜੜ ਨੇ। ਹੁਣ ਤਾਂ ਸਮੁੰਦਰਾਂ ਤੇ ਵੀ ਲੋਕ ਝਗੜਾ ਪਾਉਂਦੇ ਨੇ, ਵੈਸੇ ਬਣਦੇ ਨੇ, ਪਰ ਸਮੁੰਦਰ ਨੂੰ ਬਣਦੇ ਬਣਦੇ ਸਮੁੰਦਰ 'ਚ ਡੁੱਬ ਜਾਣਗੇ। ਸਮੁੰਦਰ ਦੀ ਗੱਲ ਕਰੀਏ ਆਪਾਂ, ਵੇਦ ਸਮੁੰਦਰ ਨੇ ਦਰਿਆ ਪੈਦਾ ਕੀਤੇ ਨੇ, ਸਾਰੀਆਂ ਮੱਤਾਂ ਵੇਦ ਦੇ ਵਿੱਚੋਂ ਨਿਕਲੀਆਂ ਨੇ। ਜੇ ਵੇਦ ਦੀ ਗੱਲ ਕਰਾਂਗੇ, ਮੱਤਾਂ ਵਿੱਚ ਹੀ ਆ ਜਾਂਦੀਆਂ ਨੇ। ਜੇ ਦਰਿਆ ਪੈਦਾ ਹੁੰਦਾ, ਬੱਦਲ ਕਿੱਥੋਂ ਉੱਠਦਾ? ਸਮੁੰਦਰ ਚੋਂ। ਤੂਫਾਨ ਆਉਂਦੇ, ਹੜ੍ਹ ਲਿਆ ਦਿੰਦੇ ਨੇ, ਆਖਰ ਜਾ ਕੇ ਮਿਲਦਾ ਕਿੱਥੇ ਹੈ? ਜਾਂ ਸਮੁੰਦਰ ਚਲੇ ਜਾਂਦਾ, ਪਾਣੀ ਚੁੱਪ ਕਰ ਜਾਂਦਾ, ਉੱਥੇ ਜਾ ਕੇ ਮਚਾਵੇ ਨਾ ਖਲਬਲੀ। ਇੱਥੇ ਤਾਂ ਖਲਬਲੀ ਮਚਾ ਜਾਂਦਾ ਹੈ, ਸਮੁੰਦਰ ਜਾ ਕੇ ਚੁੱਪ ਕਰਕੇ ਬਾ ਉੱਥੇ ਟਿਕ ਜਾਂਦਾ ਜਾ ਕੇ, ਪਤਾ ਵੀ ਨਹੀਂ ਲੱਗਦਾ ਉਹਨੂੰ ਵੀ ਮੇਰੇ ਚੋਂ ਨਿਕਲਿਆ ਸੀ ਜਾਂ ਮੇਰੇ ਚ ਆ ਵੜਿਆ। ਇਸ ਕਰਕੇ ਬੜਾ ਭਾਂਡਾ Gurmat ਉਹ ਸਮੁੰਦਰ ਹੈ ਜੀ, ਸਾਰੀਆਂ ਮੱਤਾਂ ਸਮਾ ਜਾਣਗੀਆਂ, ਕਿਸੇ ਨੂੰ ਬੋਲਣ ਦੀ ਇੱਥੇ ਜਗ੍ਹਾ ਹੀ ਨਹੀਂ ਹੈ। ਪਰ ਅਸੀਂ ਤਾਂ ਖੁਦ ਤਿਆਗੀ ਬੈਠੇ ਹਾਂ ਉਹਨੂੰ। ਸਮੱਸਿਆ ਸਿੱਖਾਂ ਨੇ ਆਪ ਤਿਆਗਤਾ ਉਹ।